ਆਪਾਂ ਤੁਹਾਨੂੰ Malerkotla ਤੋਂ ਧੂਰੀ ਰੋਡ ਦੇ ਉੱਪਰ ਪਿੰਡ ਸੰਗਾਲਾ ਲੈ ਕੇ ਚੱਲੇ ਆ। ਇੱਥੇ ਖੁੱਲਿਆ ਇੱਕ City centre, ਜਿਹਦੇ ਵਿੱਚ ਖੁੱਲਿਆ ਜੀ COBB ਦਾ ਸ਼ੋਰੂਮ, ਤੇ ਇਹਨਾਂ COBB ਵਾਲਿਆਂ ਨੇ ਬਹੁਤ ਹੀ ਐਕਸਾਈਟਿੰਗ ਆਫਰਸ ਲਾਏ ਨੇ। ਸਾਰੇ ਨਵੇਂ ਸਟੱਫ ਦੇ ਉੱਪਰ ਆਫਰਸ ਨੇ। ਆਫਰ ਕੀ ਹੈ ਕਿ 2000 ਤੱਕ ਦਾ ਤੁਹਾਨੂੰ ਮਿਲਣਾ cashback. ਤੁਹਾਨੂੰ ਬਾਕੀ ਆਫਰਸ ਬਾਰੇ ਵੀ ਦੱਸਦੇ ਹਾਂ, ਨਾਲੇ ਸਟੱਫ ਵੀ ਦਿਖਾਉਂਦੇ ਹਾਂ। ਆ ਜਾਓ ਜੀ, ਤੁਹਾਨੂੰ ਲੈ ਕੇ ਚੱਲੀਏ। ਇਹਨਾਂ ਨੇ ਬਹੁਤ ਹੀ ਘੈਂਟ ਆਫਰਸ ਲਾਈਆਂ ਨੇ। ਆਹ ਜਿਹੜਾ ਆਫਰ ਤੁਹਾਨੂੰ ਦਿਖ ਰਿਹਾ, ਇਹ ਤਾਂ ਲੱਗੀ ਹੈ, ਤੇ ਨਾਲ ਹੋਰ ਵੀ ਆਫਰ ਦੇ ਰਹੇ ਨੇ। ਆਹ ਕੀ ਆਫਰ ਹੈ, ਪਹਿਲਾਂ ਤਾਂ ਇਹ ਚੈੱਕ ਕਰ ਲਓ ਕਿ ਅਗਰ ਕੋਈ ਵੀ ਦੋ ਆਈਟਮਾਂ ਤੁਸੀਂ ਲੈਂਦੇ ਹੋ ਤਾਂ ਪੰਜ ਮਿਲਣਗੀਆਂ ਤੁਹਾਨੂੰ, ਤੇ ਅਗਰ ਤੁਸੀਂ ਸਿੰਗਲ ਆਰਟੀਕਲ ਲੈਂਦੇ ਹੋ ਤਾਂ ਤੁਹਾਨੂੰ ਮਿਲਣਾ 50% ਦਾ ਆਫ, ਮਤਲਬ ਤੁਹਾਡਾ ਬੰਪਰ ਫਾਇਦਾ ਹੋਣ ਵਾਲਾ। ਇਹਦੇ ਨਾਲ ਨਾਲ ਇੱਕ ਐਕਸਟਰਾ ਆਫਰ ਤੁਹਾਨੂੰ ਮਿਲਣਾ। ਉਹ ਆਫਰ ਕੀ ਹੈ ਕਿ ਅਗਰ ਤੁਸੀਂ 3000 ਦੀ ਸ਼ਾਪਿੰਗ ਕਰਦੇ ਹੋ ਤਾਂ 300 ਦਾ cashback, 5000 ਤੇ 750 ਦਾ, ਤੇ 10,000 ਤੇ 2000 ਤੱਕ ਦਾ ਜਿਹੜਾ cashback ਹੈ ਤੁਹਾਨੂੰ ਮਿਲਣਾ। ਮਤਲਬ ਜਿਹੜੀ ਆਮ ਰੇਟ ਹੈ ਆਪਾਂ ਨੂੰ ਮਿਲਦਾ ਮਾਰਕੀਟ ਦੇ ਵਿੱਚ, ਉਹੀ ਰੇਟ ਤੇ ਤੁਹਾਨੂੰ ਆਈਟਮਾਂ ਮਿਲਣੀਆਂ ਨੇ, ਪਰ ਆਈਟਮਾਂ ਮਿਲਣੀਆਂ ਨੇ ਬ੍ਰਾਂਡ ਦੀਆਂ। ਸੁਹੇਲ ਬਾਈ, ਜਿਹੜੀ ਆਫਰ ਹੈ ਇਹ ਕਿਹੜੇ ਸਟੱਫ ਤੇ ਲੱਗੀ ਹੋਈ ਆ?
ਹਾਂਜੀ ਵੀਰੇ, ਆਪਣੀ ਸਾਰੇ ਫੈਬਰਿਕ ਦੇ ਸਰ ਆਫਰ ਲੱਗੀ ਹੋਈ ਹੈ। ਬਾਕੀ ਜਿਵੇਂ ਆਪਣੀ ਬਾਈ 2 ਗੈਟ 5 ਵਾਲੀ ਤਾਂ ਚੱਲਦੀ ਰਹਿਣੀ ਹੈ, ਤੇ ਆਪਣੀ ਇੱਕ ਕੈਸ਼ਬੈਕ ਵਾਲੀ ਆਫਰ ਆਈ ਹੈ, ਉਹ ਆਪਣੀ ਵੈਲਿਡ ਆ 18 ਤਰੀਕ ਤੱਕ।
ਮਤਲਬ ਵੱਧ ਤੋਂ ਵੱਧ ਉਰੇ ਪਹੁੰਚੋ, ਵੱਧ ਤੋਂ ਵੱਧ ਫਾਇਦਾ ਲਓ, ਕਿਉਂਕਿ 2000 ਤੱਕ ਦਾ cashback ਤੁਹਾਨੂੰ ਮਿਲਣਾ। ਹੁਣ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਸਟੱਫ ਦਿਖਾ ਦਿੰਦੇ ਆ ਤੁਹਾਨੂੰ। ਪਹਿਲਾਂ ਸ਼ਰਟਾਂ ਤੋਂ ਸ਼ੁਰੂਆਤ ਕਰ ਲਈ ਵੀਰੇ।
ਹਾਂਜੀ ਸਰ, ਆਪਾਂ ਪਹਿਲਾਂ ਸ਼ਰਟ ਤੋਂ ਚੈੱਕ ਕਰਵਾ ਦਿੰਦੇ ਹਾਂ, ਕਾਫੀ ਵੈਰਾਈਟੀ ਸ਼ਰਟ ਦੇ ਵਿੱਚ ਲੱਗੀ ਹੋਈ ਹੈ। ਬਾਕੀ ਇਹਨਾਂ 'ਚ ਆਪਾਂ ਨਿਗਾਹ ਮਰਵਾ ਦਿਓ ਵੀਰੇ। ਆ ਦੇਖੋ,
ਮਤਲਬ ਸ਼ਰਟ ਦੇ ਵਿੱਚ ਜਿਵੇਂ ਫਾਰਮਲ ਹੁੰਦੀ ਆ, ਪਾਰਟੀ ਵੇਅਰ ਹੁੰਦੀ ਆ,
ਫਾਰਮਲ, ਕੈਜੂਅਲ, ਤੁਹਾਨੂੰ ਸਾਰੇ ਕਾਫੀ ਜ਼ਿਆਦਾ ਆਪਸ਼ਨ ਮਿਲ ਜਾਣੇ ਆ ਸਰ। ਜਿੰਨੀ ਆਪਣੇ ਕੋਲ ਕਲੈਕਸ਼ਨ ਮਿਲਣੀ ਆ, ਤੁਹਾਨੂੰ ਮਾਰਕੀਟ ਦੇ ਕਿਤੇ ਵੀ ਕਲੈਕਸ਼ਨ ਨਹੀਂ ਮਿਲਣੀ।
ਇੰਨੀ ਕਲੈਕਸ਼ਨ ਨਹੀਂ ਹੈਗੀ।
ਹਾਂਜੀ,
ਹਾਂ, ਸਾਨੂੰ ਕਰਵਾ ਦਿਓ, ਜਿਵੇਂ ਚੈੱਕ ਦੇ ਵਿੱਚ ਆਈਟਮ ਡਿਸਪਲੇ ਤੇ ਲਾਈ ਹੋਈ ਹੈ ਇਹਨਾਂ ਨੇ।
ਬਾਕੀ ਵੀਰੇ ਆ ਦੇਖੋ, ਜਿਵੇਂ ਇੱਕੋ ਹੀ ਟੋਨ ਦੇ ਵਿੱਚ ਕਲਰ ਆਰਟੀਕਲ ਤੁਹਾਨੂੰ ਕਾਫੀ ਮਿਲ ਜਾਣਗੇ। ਆ ਦੇਖੋ ਨਾ, ਚੈੱਕ ਕਰ ਲਓ, ਚੈੱਕ ਦੇ ਵਿੱਚ, ਪਲੇਨ ਦੇ ਵਿੱਚ, ਪ੍ਰਿੰਟ, ਕਾਫੀ ਆਰਟੀਕਲਸ ਵਗੈਰਾ ਮਿਲ ਜਾਣਗੇ ਤੁਹਾਨੂੰ।
ਹਾਂ, ਤੇ ਬਾਕੀ ਫੈਬਰਿਕ ਬਾਰੇ ਦੱਸਣ ਦੀ ਤਾਂ ਲੋੜ ਨਹੀਂ, ਫੈਬਰਿਕ ਤਾਂ ਪੂਰਾ ਘੈਂਟ ਹੁੰਦਾ ਨਾ।
ਬਾਕੀ ਫੈਬਰਿਕ ਪੂਰਾ ਫਾਈਨ ਕੁਆਲਿਟੀ ਹੋਏਗਾ ਸਰ, ਯੂਜ਼ ਕਰਕੇ ਦੇਖਿਓ।
ਹਾਂ, ਬਾਕੀ ਯੂਜ਼ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ। ਮਤਲਬ ਕੁਆਲਿਟੀ ਵੀ ਅੱਛੀ ਮਿਲਣੀ ਆ, ਨਾਲ ਇੱਥੇ ਜਿਹੜੇ ਡਿਜ਼ਾਈਨ ਨੇ ਉਹ ਵੀ ਬਹੁਤ ਬੈਸਟ ਮਿਲਣੇ ਨੇ, ਹਨਾ। ਜਿਵੇਂ ਆਪਾਂ ਨੂੰ ਕਲਰ ਟੋਨ ਦਾ ਹੁੰਦਾ, ਕਈਆਂ ਨੂੰ ਆਹ ਚੀਜ਼ ਪਸੰਦ ਹੁੰਦੀ ਆ, ਹਨਾ। ਲਾਈਟ ਜਿਹੜਾ ਹੈਗਾ, ਆ ਦੇਖੋ, ਲਾਈਟ ਕਲਰ ਦੇ ਵਿੱਚ ਜਿਹੜੀਆਂ ਛੋਟੇ ਛੋਟੇ ਡੱਬੀਆਂ ਜਿਹੀਆਂ ਇੱਥੇ ਇਹ ਵੀ ਮਿਲ ਜਾਣਗੇ। ਮਤਲਬ ਹਰ ਚੀਜ਼ ਦੇ ਵਿੱਚ ਇੱਥੇ ਤੁਹਾਨੂੰ ਕੀ ਗੱਲ ਹੈ, ਵੈਰਾਈਟੀ ਮਿਲਣੀ ਆ। ਜਿਹੜੀਆਂ ਅੱਛਾ ਫਾਰਮਲ ਸ਼ਰਟਾਂ ਵੀ ਹੁੰਦੀਆਂ ਨੇ, ਫਾਰਮਲ ਵੀ ਹੈਗੀਆਂ ਨੇ।
ਫਾਰਮਲ ਸ਼ਰਟ ਵੀ ਮਿਲ ਜਾਣਗੇ ਵੀਰੇ। ਦੇਖੋ ਫਾਰਮਲ ਦੇ ਵਿੱਚ ਕਿੰਨੀ ਜ਼ਿਆਦਾ ਕਲੈਕਸ਼ਨ ਲੱਗੀ ਹੋਈ ਆ।
ਅੱਛਾ ਫਾਰਮ, ਵਾਹ ਜੀ ਵਾਹ, ਆਹ ਨਿਗਾਹ ਮਾਰ ਲਓ ਜੀ, ਫਾਰਮਲ ਦੇ ਵਿੱਚ ਵੱਡੀ ਕਲੈਕਸ਼ਨ ਜਿਹੜੀ ਇੱਥੇ ਤੁਹਾਨੂੰ ਮਿਲ ਜਾਣੀ ਆ। ਫਾਰਮਲ ਦੇ ਵਿੱਚ ਵੀ
ਨਾਲੇ ਕਲਰ ਦੇਖੋ, ਕਲਰ ਸਾਰੇ ਅਲੱਗ-ਅਲੱਗ ਆ ਜਾਣਗੇ ਜੀ।
ਇਹ ਜਿਵੇਂ ਕਿਸੇ ਨੇ ਆਫਿਸ ਵਾਸਤੇ ਪਾਉਣੀ ਆ ਉੱਥੇ ਵੀ ਮਿਲ ਜਾਣੀ ਆ, ਜੇ ਪਾਰਟੀ ਵੇਅਰ ਵਾਸਤੇ ਵੇਅਰ ਕਰਨੀ ਆ ਤਾਂ ਵੀ ਤੁਹਾਨੂੰ ਮਿਲ ਜਾਣੀ ਆ।
ਪਾਰਟੀ ਵੇਅਰ ਉਦਾਂ ਵੀ ਚੱਲੇ ਜਾਣਗੇ ਜੀ। ਹਾਂਜੀ,
ਠੀਕ ਹੈ ਵੀਰੇ। ਅੱਛਾ, ਹੁਣ ਜਿਵੇਂ ਆਪਾਂ ਕਹਿ ਦਈਏ ਟੀ-ਸ਼ਰਟਸ ਹੁੰਦੀਆਂ ਨੇ ਜ਼ਿਆਦਾਤਰ ਗਰਮੀਆਂ ਦੇ ਵਿੱਚ ਨਾ, ਅੱਧੀਆਂ ਬਾਹਾਂ ਦੀ ਟੀ-ਸ਼ਰਟ ਹੋ ਗਈ ਜਾਂ ਅੱਧੀਆਂ ਬਾਹਾਂ ਦੀ ਸ਼ਰਟ ਆ।
ਟੀ-ਸ਼ਰਟ ਦੇ ਵਿੱਚ ਤਾਂ ਵੀਰੇ ਬਹੁਤ ਜ਼ਿਆਦਾ ਕਲੈਕਸ਼ਨ ਵੀ ਹੈ ਆਪਣੇ ਕੋਲ। ਮੈਟੀ ਸਟਫ ਮਿਲ ਜੂਗਾ, ਕਾਟਨ ਸਟਫ ਮਿਲ ਜਾਣਾ, ਰਾਉਂਡ ਨੈਕ ਕਾਲਰ, ਕਾਫੀ ਜ਼ਿਆਦਾ ਵੈਰਾਈਟੀ ਹੈਗੀ ਆਪਣੇ ਕੋਲ ਟੀ-ਸ਼ਰਟ ਦੇ ਵਿੱਚ।
ਹਾਂ, ਇਹਦੀ ਦਿਖਾ ਦਿਓ ਪੰਜ ਚਾਰ ਪੀਸ ਸਾਨੂੰ।
ਬਾਕੀ ਆ ਦੇਖੋ, ਆਪਾਂ ਤੁਹਾਨੂੰ ਫੈਬਰਿਕ ਚੈੱਕ ਕਰਵਾਉਣੇ ਆ ਜਿਹੜੇ ਡਿਫਰੈਂਟ ਫੈਬਰਿਕ ਆਉਂਦੇ ਨੇ। ਆ ਦੇਖੋ, ਆਹ ਸਟਫ ਚੈੱਕ ਕਰੋ ਮੈਟੀ ਦੇ ਵਿੱਚ।
ਇਹ ਮੈਟੀ ਸਟੱਫ ਹੈ ਜੀ। ਦੇਖੋ ਇਹਦੇ ਵਿੱਚ ਦੇਖੋ, ਇਹਨੂੰ ਤੁਸੀਂ ਫਾਰਮਲੀ ਵੀ ਯੂਜ਼ ਕਰ ਸਕਦੇ ਹੋ। ਐਂ ਲੱਗਦਾ ਵੀ ਇਹ ਸਟੱਫ ਪਾਇਆ ਹੋਇਆ, ਪਤਾ ਨਹੀਂ ਲੱਗਣਾ ਵੀ ਕੋਈ ਸਟੱਫ ਪਾਇਆ ਵੀ ਹੋਇਆ।
ਇਹ ਵੀਰੇ ਜਿਵੇਂ ਆਪਣਾ ਪਸੀਨਾ ਵਗੈਰਾ ਆਉਂਦਾ ਨਾ, ਸਾਰਾ ਫੈਬਰਿਕ ਸੋਖ ਲਾਉਂਦਾ, ਕਿਉਂਕਿ ਨੀਟਿੰਗ ਸਟਫ ਹੁੰਦਾ ਹੈ, ਹੁੰਦਾ ਕਾਟਨ ਹੀ ਹੈ ਇਹ।
ਹਾਂ ਹਾਂ, ਅੱਛਾ, ਹੁੰਦਾ ਕਾਟਨ ਹੈ, ਠੀਕ ਹੈ।
ਹਾਂਜੀ, ਜਿਵੇਂ ਸਿੰਥੈਟਿਕ ਮਾਰਕੀਟ ਸਿੰਥੈਟਿਕ ਮਿਲਦਾ, ਇਹ 100% ਕਾਟਨ ਹੋਊਗਾ।
ਓਕੇ।
ਹਾਂਜੀ, ਬਾਕੀ ਇਹਨਾਂ ਦੇ ਵਿੱਚ, ਹਾਂਜੀ, ਚਲੋ
ਔਰ ਇਹਦੇ ਵਿੱਚ ਜਿਵੇਂ ਆਹ ਚੀਜ਼ ਪਈ ਆ, ਆਹ ਦੇਖੋ ਜੀ, ਆਹ ਕਿੱਡੀ ਸੋਹਣੀ ਲੱਗਦੀ ਆ। ਅੱਜ ਕੱਲ੍ਹ ਆਹ ਡਿਜ਼ਾਈਨਿੰਗ ਜ਼ਿਆਦਾ ਚੱਲਦੀ ਆ। ਦੇਖੋ
ਇਹ ਜਿੱਦਾਂ ਆਰਟੀਕਲ ਆ, ਕੈਜੂਅਲ ਟਰਾਊਜ਼ਰ ਵਗੈਰਾ ਨਾਲ ਹੋ ਗਿਆ, ਆਪਣੇ ਜੀਨ ਵਗੈਰਾ ਨਾਲ, ਹਰ ਚੀਜ਼ ਨਾਲ ਚੱਲੀ ਜਾਣਗੇ। ਔਰ ਪੈਟਰਨ ਵੀ ਇਹਦਾ ਥੋੜਾ ਅਲੱਗ ਆ, ਜੋ ਪਲੇਨ ਵੀ ਨਹੀਂ ਹੈਗਾ, ਕੋਈ ਕੰਟਰਾਸਟ ਵੀ ਥੋੜਾ ਡਿਫਰੈਂਟ ਆ।
ਚੱਲੀ ਮਤਲਬ ਨਿਗਾਹ ਮਾਰ ਲਓ, ਹਨਾ?
ਬਾਕੀ ਚੈੱਕ
ਤੁਹਾਨੂੰ। ਅੱਛਾ, ਇੱਕ ਹਾਫ ਸਲੀਵ ਦੀ ਮੈਂ ਗੱਲ ਕਰ ਰਿਹਾ ਸੀ, ਹਾਫ ਸਲੀਵ ਦੇ ਵੀ ਕਾਫੀ
ਹਾਫ ਸਲੀਵ ਸ਼ਰਟਸ ਦੇ ਵਿੱਚ ਕਾਫੀ ਕਲੈਕਸ਼ਨ ਹੈ ਸਰ। ਆ ਦੇਖੋ।
ਆਹ ਦੇਖੋ।
ਪ੍ਰਿੰਟ ਦੇ ਵਿੱਚ ਦੇਖੋ, ਇਹਨਾਂ ਦੇਖੋ ਪ੍ਰਿੰਟ, ਆ ਦੇਖੋ ਪ੍ਰਿੰਟ।
ਠੀਕ ਹੈ ਜੀ, ਹਾਫ ਸਲੀਵ ਚ ਆ ਗਿਆ।
ਹਾਫ ਸਲੀਵ ਪੂਰਾ ਬੈਸਟ ਹੋਗਾ ਸਰ ਸਟਫ ਵਗੈਰਾ।
ਮਤਲਬ ਸਟੱਫ ਤਾਂ ਇਹਨਾਂ ਦੇ ਕਾਫੀ ਅੱਛੇ ਨੇ। ਉਧਰ ਨਿਗਾਹ ਮਾਰ ਲਓ, ਕਲਰ ਵਗੈਰਾ ਦੇਖ ਲਓ ਤੁਸੀਂ।
ਬਾਕੀ ਚੈੱਕ ਕਰੋ ਕਲਰਸ ਵਗੈਰਾ। ਬਾਕੀ ਆ ਪਲੇਨ ਦੇ ਵਿੱਚ ਕਲਰਸ ਆ ਜਾਣਗੇ ਜੀ, ਆ ਦੇਖੋ। ਬਾਕੀ ਆਹ ਅੱਗੇ ਲੱਗੇ ਨੇ।
ਇੱਧਰ ਚੈੱਕ ਦੇ ਵਿੱਚ ਡਿਸਪਲੇ ਲਾਈ ਹੋਈ ਆ, ਆਪਾਂ ਜ਼ਿਆਦਾ ਤੁਹਾਨੂੰ ਸਿਰਫ ਨਿਗਾਹ ਹੀ ਮਰਵਾ ਰਹੇ ਹਾਂ। ਆਹ ਦੇਖੋ ਜੀ, ਇੱਥੇ ਵੀ ਇਹ ਹੈਗੇ ਨੇ, ਵਾਧੂ ਆਈਟਮਾਂ ਜਿਹੜੀਆਂ ਨੇ ਤੁਹਾਨੂੰ ਮਿਲ ਜਾਣੀਆਂ ਨੇ। ਹੁਣ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਨਾ ਜੀਨਸ, ਜੀਨਸ ਦਿਖਾ ਦਈਏ ਪਹਿਲਾਂ।
ਜੀਨਸ ਦੇ ਵਿੱਚ ਵੀ ਮਿਲ ਜਾਣਗੇ।
ਆਪਾਂ ਜੀਨ ਦੇ ਵਿੱਚ ਦੇਖੋ, ਪਹਿਲਾਂ ਤਾਂ ਨਿਗਾਹ ਮਾਰੋ ਜੀ, ਕਿੰਨੀ ਵੈਰਾਈਟੀ ਜਿਹੜੀ ਜੀਨਸ ਦੀ ਇੱਥੇ ਤੁਹਾਨੂੰ ਮਿਲਣੀ ਆ, ਮਤਲਬ ਡਿਫਰੈਂਟ। ਅੱਛਾ, ਡਿਸਪਲੇ ਦੇਖੋ ਕਿੰਨੀ ਸੋਹਣੀ ਲਾਈ ਹੋਈ ਆ, ਸਾਈਜ਼ ਵਾਈਜ਼, ਕਲਰ ਵਾਈਜ਼ ਸਾਰੀ ਚੀਜ਼ ਲੱਗੀ ਹੋਈ ਆ।
ਔਰ ਮੇਨ ਚੀਜ਼ ਕੀ ਹੈ ਵੀਰੇ, ਤੁਹਾਨੂੰ ਫਿਟਿੰਗ ਆਪਾਂ ਸਲਿਮ, ਸਟ੍ਰੇਟ, ਬੂਟ ਕੱਟ ਤਿੰਨੋਂ ਫਿਟਿੰਗ ਦੇ ਦਾਂਗੇ ਆਪਾਂ ਤੁਹਾਨੂੰ।
ਓਕੇ।
ਆ ਦੇਖੋ, ਆਪਾਂ ਤੁਹਾਨੂੰ ਤਿੰਨੋਂ ਫਿਟਿੰਗਸ ਦਿਖਾ ਦਿੰਦੇ ਆ। ਆ ਦੇਖੋ, ਆ ਤਾਂ ਆ ਜਾਂਦੀ ਹੈ ਜਿੱਦਾਂ ਸਰ ਸਲਿਮ ਫਿਟ ਆ ਜਾਂਦੀ ਹੈ, ਜਿਹੜੀ ਆਪਣੀ ਨੈਰੋ ਫਿਟ ਆ ਜਾਂਦੀ ਹੈ, ਠੀਕ ਹੈ ਨਾ? ਇਹਦੇ ਵਿੱਚ ਹੁਣ ਤੁਹਾਨੂੰ ਆਪਾਂ ਇਹ ਤੋਂ ਥੋੜੀ ਜਿਹੀ ਲੂਜ਼ ਬਾਟਮ ਦਿਖਾਵਾਂਗੇ ਸਟ੍ਰੇਟ ਫਿਟ ਦੇ ਵਿੱਚ। ਹਲੋ, ਇਹਨਾਂ ਨਾਲ ਥੋੜੀ ਜਿਹੀ ਬਾਟਮ ਲੂਜ਼ ਆ ਜਾਊਗਾ, ਕੰਫਰਟ ਫਿਟ ਦੇ ਵਿੱਚ ਆਰਟੀਕਲ ਆ ਜਾਏਗਾ। ਬਾਕੀ ਇਹਦੇ ਨਾਲ ਵੀ ਲੂਜ਼ ਬਾਟਮ ਮਿਲ ਜਾਏਗੀ। ਆ ਦੇਖੋ, ਬੂਟ ਕੱਟ ਦੇ ਵਿੱਚ ਆ ਲਓ। ਔਰ ਬੂਟ ਕੱਟ ਕੋਈ ਵੀ ਬ੍ਰਾਂਡ ਬਣਾਉਂਦਾ ਨਹੀਂ, ਮੋਸਟਲੀ ਜ਼ਿਆਦਾਤਰ ਸਲਿਮ ਸਟ੍ਰੇਟ ਫਿਟਿੰਗ ਹੀ ਆਉਂਦੀ ਹੈ। ਬੂਟ ਕੱਟ ਬਹੁਤ ਘੱਟ ਰੇ ਬ੍ਰਾਂਡ ਦੇ ਵਿੱਚ ਮਿਲਦੀ ਹੈ।
ਮਤਲਬ ਇੱਥੇ ਤੁਹਾਨੂੰ ਬੂਟ ਕੱਟ ਵੀ, ਮਤਲਬ ਹਰ ਤੁਹਾਡੀ ਚੁਆਇਸ ਦੇ ਹਿਸਾਬ ਨਾਲ, ਜਿਹੜੀ ਵੀ ਚੁਆਇਸ ਤੁਹਾਡੀ ਹੈਗੀ ਆ, ਚਾਹੇ ਤੁਹਾਨੂੰ ਸਲਿਮ ਫਿਟ ਚਾਹੀਦੀ ਆ, ਚਾਹੇ ਸਟ੍ਰੇਟ ਫਿਟ ਚਾਹੀਦੀ ਆ, ਚਾਹੇ ਬੂਟ ਕੱਟ ਚਾਹੀਦੀ ਆ, ਇਹ ਵੀ ਮਿਲ ਜਾਣੀ ਆ। ਉਹ ਚ ਕਲਰ ਕੰਬੀਨੇਸ਼ਨ ਬਹੁਤ ਮਿਲ ਜਾਣੇ ਨੇ। ਜ਼ਿਆਦਾਤਰ ਆਪਾਂ ਦੇਖਦੇ ਆ ਨਾ ਬਲੂ ਕਲਰ ਦੇ ਵਿੱਚ ਹੀ ਹੁੰਦੀ ਹੈ, ਪਰ ਇਹਨਾਂ ਕੋਲੇ ਬਲੂ ਲਾ ਲਓ, ਬਲੈਕ ਲਾ ਲਓ, ਗ੍ਰੇ, ਹਰ ਤਰ੍ਹਾਂ ਦਾ ਜਿਹੜਾ ਕੰਬੀਨੇਸ਼ਨ ਆ ਉਹ ਮਿਲ ਜਾਣਾ। ਤੇ ਹੁਣ ਕੀ ਦਿਖਾ ਰਹੇ ਹੋ ਸਾਨੂੰ?
ਹੁਣ ਵੀਰੇ ਆਪਾਂ ਤੁਹਾਨੂੰ ਫਾਰਮਲ ਪੈਂਟ ਦਿਖਾ ਰਹੇ ਹਾਂ। ਆ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲੈਕਸ਼ਨ ਮਿਲ ਜਾਣੀ ਹੈ। ਔਰ ਇਹਨਾਂ ਜਿਹੜੇ ਸਾਈਜ਼ ਹੋਣਗੇ, ਸਾਈਜ਼ ਵੀ ਸਟੈਂਡਰਡ ਹੋਣਗੇ, ਫੈਬਰਿਕ ਪੂਰਾ ਫਾਈਨ ਕੁਆਲਿਟੀ ਵਾਲਾ ਹੋਊਗਾ। ਆ ਦੇਖੋ ਇਹਨਾਂ ਦੀ ਫਿਟਿੰਗ ਵਗੈਰਾ, ਫਿਟਿੰਗ ਵੀ ਜ਼ਿਆਦਾ ਸਲਿਮ ਨਹੀਂ ਹੋਣੀ, ਸਟ੍ਰੇਟ ਫਿਟ ਦੇ ਵਿੱਚ ਆਰਟੀਕਲਸ।
ਮਤਲਬ ਜਿਵੇਂ ਆਫਿਸ ਆਰਟੀਕਲ ਜ਼ਿਆਦਾਤਰ ਪੈਂਦੇ ਨੇ।
ਹਾਂਜੀ, ਆਫਿਸ ਆਰਟੀਕਲ ਸਰ।
ਤੇ ਇਹਨਾਂ ਕੋਲੇ ਕਲਰ ਦੀ, ਮਤਲਬ ਇੱਕ ਚੀਜ਼ ਇਹਨਾਂ ਕੋਲੇ ਤੁਹਾਨੂੰ ਬੈਸਟ ਮਿਲਣੀ ਹੈ, ਜਿਵੇਂ ਇੱਕ ਤਾਂ ਦੇਖੋ ਕਲਰ, ਆਹ ਚੀਜ਼, ਕਲਰ ਬਹੁਤ ਸੋਹਣੇ ਮਿਲ ਜਾਣੇ ਨੇ, ਤੁਹਾਡੀ ਚੁਆਇਸ ਦੇ ਮਿਲ ਜਾਣੇ ਨੇ। ਨੰਬਰ 2 ਤੇ ਜਿਹੜੀ ਫਿਟਿੰਗ ਹੈ, ਫਿਟਿੰਗ ਬਹੁਤ ਪ੍ਰੋਪਰ ਹੁੰਦੀ ਹੈ ਇਹਨਾਂ ਦੀ। ਜਿਵੇਂ ਤੁਸੀਂ ਉਰੋਂ ਆਰਟੀਕਲ ਬਾਏ ਕਰਕੇ ਬਾਹਰ ਭੇਜਣੇ, ਤੁਹਾਡੇ ਬੱਚੇ ਬਾਹਰ ਗਏ ਹੋਏ ਨੇ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਬਾਹਰ ਗਿਆ ਹੋਇਆ, ਉਹਨੂੰ ਭੇਜਣਾ, ਇਹ ਜਗ੍ਹਾ ਬਹੁਤ ਬੈਸਟ ਹੈ, ਕਿਉਂਕਿ ਇੱਥੋਂ ਜੇ ਐਕਸਲ ਲੈਂਦੇ ਹੋ ਤੁਸੀਂ ਤਾਂ ਐਕਸਲ ਸਾਈਜ਼ ਹੀ ਹੋਏਗਾ, ਇਹ ਨਹੀਂ ਹੈਗਾ ਵੀ ਘੱਟ ਵੱਧ ਆ ਜਾਊ। ਬਹੁਤ ਅੱਛੀ ਫਿਟਿੰਗ ਆਉਂਦੀ ਹੈ। ਅਸੀਂ ਵੀ ਜਨਰਲੀ ਜਿਹੜੀਆਂ ਫਾਰਮਲ ਪੈਂਟ ਲੈਂਦੇ ਆ, ਇਹਨਾਂ ਕੋਲ ਹੀ ਲੈਂਦੇ ਆ। ਤੇ ਬਾਕੀ ਬਾਈ, ਇਹਦੇ ਵਿੱਚ ਸਟੱਫ ਵਗੈਰਾ ਸਾਰਾ ਮਿਲ ਜਾਏਗਾ?
ਸਾਰਾ ਸਟੱਫ ਮਿਲ ਜਾਊਗਾ ਸਰ ਇਹਨਾਂ ਵਿੱਚ।
ਦੇਖੋ।
ਸਾਰੇ ਸਟ੍ਰੇਟ ਫਿਟ ਦੇ ਕਲਰ ਚੈੱਕ ਕਰਵਾ ਦਿਓ, ਕਲਰ ਇਹ ਚ ਕਾਫੀ ਮਿਲ ਜਾਣਗੇ ਤੁਹਾਨੂੰ।
ਕਲਰ ਲਾਈਟ ਹੋ ਗਏ।
ਟੋਨ ਦੇ ਵਿੱਚ ਕਾਫੀ ਆਰਟੀਕਲਸ ਮਿਲ
ਇੱਕੋ ਟੋਨ ਦੇ ਵਿੱਚ ਆਰਟੀਕਲ ਮਿਲ ਜਾਣਗੇ। ਹਾਂ, ਜਿਵੇਂ ਇੱਕੋ ਤਰ੍ਹਾਂ ਦੇ ਕੱਪੜੇ 'ਚ ਲਾਈਟ ਵੀ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ। ਆਹ ਦੇਖ ਲਓ ਜੀ, ਕਿੰਨੇ ਕਾਊਂਟਰ ਨੇ ਜਿਹੜੇ ਭਰੇ ਪਏ ਨੇ, ਮਾਰ ਲਓ ਨਿਗਾਹ ਇਹਦੇ ਤੇ। ਅੱਛਾ, ਇਹਨਾਂ ਦੀ ਜਿਹੜੀ ਫਾਰਮਲ ਪੈਂਟ ਹੈ, ਇਹਦੀ ਇੱਕ ਖਾਸੀਅਤ ਹੈ ਕਿ ਇੱਕੋ ਕਲਰ ਟੋਨ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਆਈਟਮਸ ਮਿਲ ਜਾਣੀਆਂ ਨੇ, ਲਾਈਟ, ਡਾਰਕ, ਤੇ ਇੱਕੋ ਕੱਪੜੇ ਦੇ ਵਿੱਚ ਬਹੁਤ ਆਈਟਮਾਂ ਨੇ ਜਿਹੜੀਆਂ ਉਹ ਵੀ ਮਿਲ ਜਾਣੀਆਂ ਨੇ।
ਬਾਕੀ ਵੀਰੇ, ਆਪਾਂ ਤੁਹਾਨੂੰ ਇੱਕ ਹੋਰ ਚੀਜ਼ ਚੈੱਕ ਕਰਵਾਉਣੀ ਆ ਕੈਜੂਅਲ ਟਰਾਊਜ਼ਰ ਦੇ ਵਿੱਚ। ਇਹਨਾਂ ਵਿੱਚ ਵੀ ਆ ਦੇਖੋ, ਕਲਰ ਕਲੈਕਸ਼ਨ ਕਾਫੀ ਜ਼ਿਆਦਾ ਆ। ਇਹਨਾਂ ਵਿੱਚ ਆਪਾਂ ਤੁਹਾਨੂੰ ਆ ਦੇਖੋ, ਫਿਟਿੰਗ ਵਗੈਰਾ ਹੋਊਗੀ, ਇਹਨਾਂ ਦੀ ਫਿਟਿੰਗ ਚੈੱਕ ਕਰ ਲਓ, ਆ ਦੇਖੋ।
ਓਕੇ, ਹਾਂ, ਕਈਆਂ ਨੂੰ ਹੁੰਦਾ ਯਾਰ ਵੀ ਅਸੀਂ ਜੀਨ ਪਾਉਣੀ ਸਾਨੂੰ ਵਧੀਆ ਨਹੀਂ ਲੱਗਦੀ ਜਾਂ ਫਾਰਮਲ ਲੁੱਕ ਪਾ ਕੇ ਵੈਸੇ
ਦੇਖੋ, ਮੇਨ ਚੀਜ਼ ਕੀ ਹੈ ਨਾ, ਇਹ ਲਾਈਕਰਾ ਫੈਬਰਿਕ ਆ। ਇਹ ਕੰਫਰਟੇਬਲ, ਲੋਅਰ ਜਿੰਨਾ ਕੰਫਰਟੇਬਲ ਹੋਊਗਾ।
ਲੋਅਰ ਜਿੰਨੀ ਕੰਫਰਟੇਬਲ ਹੈ, ਮਤਲਬ ਤੁਸੀਂ ਇਹਨੂੰ ਪਾ ਕੇ ਆਫਿਸ ਵੀ ਜਾ ਸਕਦੇ ਹੋ।
ਜਾ ਸਕਦੇ ਹੋ, ਰੂਟੀਨ ਵਗੈਰਾ ਚਾਹੇ ਫੰਕਸ਼ਨ ਵਗੈਰਾ ਅਟੈਂਡ ਕਰ ਸਕਦੇ ਹੋ ਜਿਹੜੀ ਬਾਕੀ ਇਹਨਾਂ ਵਿੱਚ ਵੀਰੇ ਤੁਸੀਂ ਕਲਰ ਵਗੈਰਾ ਚੈੱਕ ਕਰੋ ਤਾਂ ਕਲਰ ਦੇਖੋ, ਕਾਫੀ ਜ਼ਿਆਦਾ ਕਲਰ ਨੇ ਇਹਦੇ ਵਿੱਚ।
ਕਰ ਸਕਦੇ ਹੋ, ਠੀਕ ਹੈ। ਕਲਰ ਚੋਇਸ ਬਹੁਤ ਮਿਲ ਜਾਊਗੀ, ਲਾਈਟ, ਡਾਰਕ। ਅੱਛਾ, ਕਈ ਐਸੇ ਕਲਰ ਹੁੰਦੇ ਨੇ ਜਿਹੜੇ ਆਪਾਂ ਨੂੰ ਫਾਰਮਲ 'ਚ ਨਹੀਂ ਮਿਲਦੇ, ਉਹ ਕੈਜੂਅਲ 'ਚ ਬਹੁਤ ਬੜੀ ਆਸਾਨੀ ਨਾਲ ਇਹਨਾਂ ਕੋਲ ਮਿਲ ਜਾਂਦੇ ਨੇ। ਤੇ ਇਹਦੀ ਫਿਟਿੰਗ ਵੀ ਇਹਦੀ ਕਾਫੀ ਬੈਸਟ ਹੁੰਦੀ ਆ। ਤੇ ਭਰਾ ਆਏ ਸੀਗੇ COBB ਤੋਂ ਸ਼ਾਪਿੰਗ ਕਰਨ, ਹੁਣ ਇਹਨਾਂ ਤੋਂ ਜਾਣਦੇ ਆ ਵੀ ਇਹਨਾਂ ਦਾ ਸ਼ਾਪਿੰਗ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ। ਵੀਰੇ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਸ਼ਿਦ ਹੈ ਸਰ।
ਤੇ ਅੱਜ COBB ਤੋਂ ਕੀ ਲੈਣ ਆਏ ਸੀ ਵੀਰ?
ਮੈਂ ਸ਼ਰਟ ਲੈਣ ਆਇਆ ਸੀ।
ਅੱਛਾ ਜੀ।
ਮੈਂ ਪਿਛਲੇ 3 ਸਾਲ ਤੋਂ ਜਿਹੜਾ ਹੈ COBB ਤੋਂ ਸ਼ਰਟ ਲੈ ਰਿਹਾ।
ਅੱਛਾ ਜੀ।
ਮੈਨੂੰ ਵਧੀਆ ਵਧੀਆ ਕੁਆਲਿਟੀ ਦੇ ਪ੍ਰੋਡਕਟ ਮਿਲੇ,
ਮਤਲਬ ਵਧੀਆ ਲੱਗਿਆ ਤਾਂ ਦੁਬਾਰਾ ਆਉਣਾ ਤੁਸੀਂ ਉਹਦੇ।
ਘੱਟ ਮਾਰਕੀਟ ਪ੍ਰਾਈਸ ਤੇ ਮੈਨੂੰ ਆ ਚੀਜ਼ ਮਿਲ ਰਹੀ ਹੈ ਬਿਲਕੁਲ ਸੇਮ।
ਅੱਛਾ, ਜਿਵੇਂ ਆਪਾਂ ਦੇਖਦੇ ਹਾਂ ਵੀ ਲੋਕਾਂ 'ਚ ਨਾ ਇੱਕ ਕਨਸੈਪਸ਼ਨ ਜਿਹੀ ਬਣੀ ਹੁੰਦੀ ਹੈ ਵੀ ਯਾਰ COBB ਇੱਕ ਬ੍ਰਾਂਡ ਹੈ, ਤਾਂ ਇੱਥੇ ਦੇ ਕੱਪੜੇ ਨੇ ਜਿਹੜੇ ਮਾਰਕੀਟ ਨਾਲੋਂ ਮਹਿੰਗੇ ਮਿਲਦੇ ਨੇ, ਕੀ ਇਹ ਚੀਜ਼ ਸਹੀ ਹੈ?
ਨਹੀਂ ਸਰ, ਬਿਲਕੁਲ ਮਾਰਕੀਟ ਰੇਟ ਤੇ ਮਿਲਦੇ ਇਹ ਚੀਜ਼ਾਂ। ਇੱਕ ਵਾਰ ਆ ਕੇ ਵਿਜ਼ਿਟ ਕਰਨ ਲੋਕ ਤਾਂ ਫਿਰ ਲੋਕਾਂ ਨੂੰ ਪਤਾ ਲੱਗੂਗਾ ਇਹ ਚੀਜ਼।
ਓਕੇ, ਮਤਲਬ ਆ ਕੇ ਵਿਜ਼ਿਟ ਕਰਨ। ਤੇ ਕੁਆਲਿਟੀ ਦੀ ਅਗਰ ਆਪਾਂ ਗੱਲ ਕਰ ਲਈਏ?
ਕੁਆਲਿਟੀ ਤਾਂ ਵਧੀਆ ਕੁਆਲਿਟੀ ਹੈ, ਮੈਂ ਪਿਛਲੇ 3 ਸਾਲ ਤੋਂ ਲੈ ਰਿਹਾ।
ਅੱਛਾ ਜੀ, ਕੁਆਲਿਟੀ ਵਧੀਆ ਅੱਛਾ ਜੀ।
use ਕਰ ਰਿਹਾ।
ਤੇ ਮਤਲਬ ਕਿਵੇਂ ਦਾ ਕੱਪੜਾ, ਕਿਵੇਂ ਦਾ ਜੇ ਆਪਾਂ ਗੱਲ ਕਰੀਏ?
ਕੱਪੜਾ ਸਟੱਫ ਤਾਂ ਵਧੀਆ ਹੈ ਇਹਨਾਂ ਦਾ। ਮੈਂ ਇਹਨਾਂ ਕੋਲ ਪਹਿਲਾਂ ਵੀ ਚੀਜ਼ ਲੈ ਕੇ ਗਿਆ, ਵਧੀਆ ਚੀਜ਼ ਰਹੀ ਹੈ। ਚੀਜ਼ ਨੇ ਟਾਈਮ ਕੱਢਿਆ। ਇੱਕ ਤਾਂ ਸਹੀ ਰੇਟ, ਜੈਨੂਇਨ ਰੇਟ ਤੇ ਮਿਲਦੀ ਚੀਜ਼।
ਓਕੇ, ਮਤਲਬ ਇੱਕ ਆਫਰ ਲਾਉਂਦੇ ਰਹਿੰਦੇ ਨੇ, ਉਹਦੇ ਨਾਲ ਹੋਰ ਬੈਨੀਫਿਟ ਮਿਲਦਾ।
ਹਾਂ, ਮੈਂ ਤਾਂ ਸਪੈਸ਼ਲ ਆਫਰ ਕਰਕੇ ਅੱਜ ਆਇਆ ਸੀ, ਤਾਂ ਸ਼ਾਪਿੰਗ ਕਰਕੇ ਜਾ ਰਿਹਾ ਹੁਣ।
ਚਲੋ, ਬਹੁਤ ਬਹੁਤ ਵਧੀਆ। ਤੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਦੇਖ ਰਹੇ ਨੇ?
ਲੋਕਾਂ ਨੇ ਮੈਂ ਕਹਿੰਦਾ ਕਿ ਇੱਕ ਵਾਰ ਆ ਕੇ ਤੁਸੀਂ COBB 'ਚ ਵਿਜ਼ਿਟ ਕਰੋ, ਤੁਹਾਨੂੰ ਵਧੀਆ ਕੁਆਲਿਟੀ ਦੀ ਸ਼ਰਟ, ਪੈਂਟ, ਹਰ ਚੀਜ਼ ਮਿਲੂਗੀ ਤੁਹਾਨੂੰ।
ਮਤਲਬ ਮਾਰਕੀਟ ਰੇਟਾਂ ਤੇ ਮਿਲੂਗੀ, ਹੈ ਨਾ?
ਹਾਂ।
ਠੀਕ ਹੈ ਵੀਰੇ। ਤੇ ਹੁਣ ਆਪਾਂ ਨੇ ਤੁਹਾਨੂੰ COBB showroom ਵੀ ਦਿਖਾਤਾ, ਇੱਥੇ ਲੱਗੇ ਆਫਰਸ ਬਾਰੇ ਵੀ ਦੱਸਤਾ, ਕਸਟਮਰ ਰਿਵਿਊ ਵੀ ਦਿਖਾਤੇ, ਸਟੱਫ ਵੀ ਦਿਖਾਤਾ। ਤੇ ਹੁਣ ਸੁਹੇਲ ਭਾਈ, ਲਾਸਟ ਕੀ ਕਹੋਗੇ?
ਮੈਂ ਵੀਰੇ ਇਹੀ ਕਹਿਣਾ, ਇੱਕ ਵਾਰ ਆਓ, ਆਪਾਂ ਤੁਹਾਨੂੰ ਮਾਰਕੀਟ ਰੇਟਾਂ ਉੱਤੇ ਬ੍ਰਾਂਡਡ ਕੱਪੜੇ ਦੇਵਾਂਗੇ। ਇੱਕ ਵਾਰ ਤੁਸੀਂ ਫੈਬਰਿਕ ਯੂਜ਼ ਕਰ ਲਓ, ਤੁਸੀਂ ਵਾਰ-ਵਾਰ ਇੱਥੇ ਇਹੀ ਫੈਬਰਿਕ ਯੂਜ਼ ਕਰੋਗੇ।
ਵਾਹ ਜੀ ਵਾਹ! ਮਤਲਬ ਤੁਸੀਂ ਇੱਕ ਵਾਰੀ ਅਗਰ ਉਰੇ ਆ ਗਏ, ਇਹਨਾਂ ਦਾ ਸਟੱਫ ਹੈ ਜਿਹੜਾ ਉਹ ਬ੍ਰਾਂਡਡ ਆ, ਰੇਟ ਨੇ ਜਿਹੜੇ ਉਹ ਮਾਰਕੀਟ ਨਾਲ ਦੇ ਨੇ। ਇੱਕ ਵਾਰੀ ਤੁਸੀਂ ਇੱਥੇ ਆ ਗਏ, ਮੁੜ ਮੁੜ ਤੁਸੀਂ ਇੱਥੇ ਹੀ ਆਓਗੇ। ਇਸ ਕਰਕੇ ਵਿਜ਼ਿਟ ਜ਼ਰੂਰ ਕਰੋ, ਜਿਹੜਾ ਆਫਰ ਲੱਗਿਆ ਉਹਦਾ ਫਾਇਦਾ ਜ਼ਰੂਰ ਉਠਾਓ। ਬਾਕੀ ਅਸੀਂ ਵੀ ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਵੀਡੀਓ ਦੇ ਨਾਲ ਅੱਗੇ ਵੀ। ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, Malerkotla Live ਨੂੰ ਫੋਲੋ ਵੀ ਕਰ ਲਓ। ਧੰਨਵਾਦ ਜੀ।